ਜੈ ਗੁਰਦੇਵ, ਧੰਨ ਗੁਰਦੇਵ, ਜੈ ਭੀਮ, ਜੈ ਵਾਲਮੀਕੀ, ਹਰ ਹਰ ਵਾਲਮੀਕੀ। ਸੋ ਸ਼੍ਰੀ ਗੁਰੂ ਰਵਿਦਾਸ ਮਹਾਰਾਜ ਦਾ ਜੋ 1999 ਤੋਂ ਵਿਕਾਸ ਨਗਰ ਮੌਲੀ ਦੇ ਵਿੱਚ ਗੁਰੂ ਘਰ ਬਣਿਆ ਸੀਗਾ, ਇੰਨੇ ਸਾਲਾਂ ਤੋਂ ਬਾਅਦ ਜਿਹੜਾ ਸੁਪਰੀਮ ਕੋਰਟ ਦੇ ਮਾਧਿਅਮ ਰਾਹੀਂ ਜਿਹੜਾ ਕਾਰਪੋਰੇਸ਼ਨ ਚੰਡੀਗੜ੍ਹ ਨੇ ਜਿਹੜਾ ਉਹਨੂੰ ਤੋੜਨ ਦੇ ਉਦੇਸ਼ ਜਿਹੜੇ ਜਾਰੀ ਕੀਤੇ ਸੀਗੇ, ਉਸ ਦੇ ਨਾਲ 58 ਸੈਕਟਰ ਚੰਡੀਗੜ੍ਹ ਦੇ ਵਿੱਚ ਵੀ ਜਿਹੜਾ ਗੁਰੂ ਘਰ ਤੋੜਨ ਦੇ ਉਦੇਸ਼ ਜਿਹੜੇ ਉਹ ਵੀ ਕੱਲ੍ਹ ਪਰਸੋਂ ਜਿਹੜੇ ਲਾਏ ਗਏ ਅਤੇ ਉਹਦੇ ਨਾਲ 7 ਜਿਹੜੇ ਮੰਦਰ ਆ ਭਗਵਾਨ ਬਾਲੀ ਮਹਾਰਾਜ ਦੇ, ਉਹਨਾਂ ਦਾ ਨੋਟੀਫਿਕੇਸ਼ਨ ਵੀ ਜਿਹੜਾ ਗੁਰੂ ਘਰਾਂ ਦੇ ਬਾਹਰ ਲਾਇਆ ਗਿਆ। ਅਤੇ ਜਦੋਂ ਲਿਸਟ ਦੇਖੀ ਗਈ ਤੇ ਲਿਸਟ ਦੇ ਵਿੱਚ 106 ਜਿਹੜੇ ਅਸਥਾਨ ਸੀਗੇ, ਜਿਨ੍ਹਾਂ ਦੇ ਸਾਰੇ ਧਰਮਾਂ ਦੇ ਅਸਥਾਨਾਂ ਦੇ ਜਿਹੜੀ ਲਿਸਟ ਜਿਹੜੀ ਆ ਉਹਨੂੰ ਤੋੜ ਕੇ, ਪਰ ਸਰਕਾਰ ਹਰ ਵਾਰ ਦੇਖਿਆ ਵੀ ਜਦੋਂ ਇਹ ਚੀਜ਼ਾਂ ਹੁੰਦੀਆਂ ਆ, ਜਦੋਂ ਨਤੀਜੇ ਤੱਕ ਪਹੁੰਚੇ ਆ ਤੇ ਇਹਨਾਂ ਨੇ ਕਿਹਾ ਵੀ ਕਿਸੇ ਨੇ PL ਜਿਹੜੀ ਆ ਉਹ ਫਾਈਲ ਕੀਤੀ, ਜਿੱਦਾਂ ਸਾਡੇ ਬਹੁਤ ਸਤਿਕਾਰਯੋਗ ਵਕੀਲ ਸਾਹਿਬ ਚਲੇ ਗਏ ਜਿਨ੍ਹਾਂ ਨੇ ਸਾਰੀ ਜਾਣਕਾਰੀ ਦਿੱਤੀ ਸੀਗੀ। ਸੋ PL ਜਿਹੜਾ ਆਮ ਬੰਦਾ ਵੀ ਪਟੀਸ਼ਨ ਜਿਹੜੀ ਪਾ ਸਕਦਾ, ਜਿਹਨੂੰ ਜਨਹਿਤ ਪਟੀਸ਼ਨ ਕਹਿੰਦੇ ਆ, ਪਰ ਉਹਦੇ ਉੱਪਰ ਫੈਸਲਾ ਜਿਹੜਾ ਲੈਣਾ ਜੱਜ ਸਾਹਿਬ ਬੈਠੇ ਆ, ਜੱਜਾਂ ਨੂੰ ਵੀ ਚਾਹੀਦਾ ਸੀਗਾ ਵੀ ਜਿਹੜੀਆਂ ਇਹ ਧਾਰਮਿਕ ਜਗ੍ਹਾ ਹੁੰਦੀਆਂ, ਇਹ ਜਿਹੜੀਆਂ ਲੋਕਾਂ ਦੀਆਂ ਆਸਥਾ ਹੁੰਦੀਆਂ, ਪਰ ਇਹ ਫਟਾਫਟ ਜੱਜ ਜਿਹੜੇ ਪੜ੍ਹੇ ਲਿਖੇ ਜੱਜ ਕਹਿੰਦੇ ਆ ਵੀ ਫਟਾਫਟ ਆਦੇਸ਼ ਕਰ ਦਿੰਦੇ ਆ ਵੀ ਇਹਨੂੰ ਇਮੀਡੀਏਟਲੀ ਜਿਹੜਾ ਤੋੜਨ ਦੇ ਆਦੇਸ਼ ਦੇ ਦਿੰਦੇ ਆ, ਅਤੇ ਥੱਲੜੀ ਜਿਹੜੀ ਫੋਰਸ ਹੁੰਦੀ ਆ, ਜਿਹੜੇ ਸਿਵਲ ਪ੍ਰਸ਼ਾਸਨ ਉਹਨਾਂ ਦਾ ਮਜਬੂਰੀ ਬਣ ਜਾਂਦੀ ਆ ਵੀ ਉਹ ਨੋਟੀਫਿਕੇਸ਼ਨ ਜਿਹੜੇ ਉਸ ਗੁਰੂ ਘਰ ਲਾਉਣ ਦੀ ਮਜਬੂਰੀ, ਚਾਹੇ ਉਹ ਉਸੇ ਸਮਾਜ ਦੇ ਨਾਲ DC ਸੰਬੰਧਿਤ ਹੋਵੇ, ਚਾਹੇ ਸਿਵਲ ਪ੍ਰਸ਼ਾਸਨ ਨਾਲ ਹੋਵੇ, ਚਾਹੇ ਪੁਲਿਸ ਅਧਿਕਾਰੀ ਵੀ ਜਿਹੜੇ ਚੰਡੀਗੜ੍ਹ ਦੇ ਵਿੱਚ ਵੀ ਜਿਹੜੇ ਮੈਡਮ ਜਿਹੜੀ ਆ ਉਹ ਵੀ ਐਸੀ ਸਮਾਜ ਨਾਲ। ਸੋ ਇਹ ਪ੍ਰਸ਼ਾਸਨ ਦਾ ਜਿਹੜਾ ਆਪਾਂ ਕਹਿ ਸਕਦੇ ਮਜਬੂਰੀ ਬਣ ਜਾਂਦੀ, ਪਰ ਜੱਜਾਂ ਨੂੰ ਵੀ ਦੇਖਣਾ ਚਾਹੀਦਾ ਵੀ ਜਿਹੜੀ ਧਾਰਮਿਕ ਭਾਵਨਾ ਨੂੰ ਕਿਸੇ ਲੋਕਾਂ ਨੂੰ ਠੇਸ ਨਾ ਪਹੁੰਚੇ, ਵੀ ਆਪਾਂ ਨੂੰ ਇਹ ਜੇ ਉਦੇਸ਼ ਆ ਉਹ ਜਾਰੀ ਨਹੀਂ ਕਰਨੇ ਚਾਹੀਦੇ। ਸੋ ਅੱਜ ਜਿਹੜੀ 30 ਤਰੀਕ ਨੂੰ ਜਦੋਂ ਇੱਥੇ ਪਹੁੰਚੇ ਸੀਗੇ, ਪਹੁੰਚ ਕੇ ਇੱਥੇ ਦੇ ਦੇਸਰਾਜ ਜੀ ਜਿਹੜੇ ਗੁਰੂ ਘਰ ਦੇ ਜਿਹੜੇ ਬਹੁਤ ਪਿਆਰ ਸਤਿਕਾਰ ਦੇ ਨਾਲ ਇਸ ਕਰਦੇ ਆ, ਉਹਨਾਂ ਦੇ ਵਕੀਲ ਸਾਹਿਬ, ਪੂਰੀ ਕਮੇਟੀ, ਉਹਨਾਂ ਦੇ ਨਾਲ ਗੱਲਬਾਤ ਕਰਨ ਤੋਂ ਬਾਅਦ 30 ਤਰੀਕ ਜਿਹੜੀ ਆ ਡੇਰਾ ਸੱਚਖੰਡ ਬੱਲਾਂ ਦੇ ਮਹਾਰਾਜ ਉਹਨਾਂ ਨਾਲ ਵਿਚਾਰ ਵਟਾਂਦਰਾ ਕਰਕੇ ਅਤੇ 108 Sant Kulwant Ram Ji ਭਰੋ ਮਜਾਰੇ, ਉਹਨਾਂ ਨੂੰ ਦੱਸਿਆ ਗਿਆ ਵੀ 30 ਤਰੀਕ ਜਿਹੜੀ ਰੱਖ ਲਈਏ। ਸੋ ਉਹਨਾਂ ਦੇ ਦਿਸ਼ਾ ਨਿਰਦੇਸ਼ਾਂ ਵਿੱਚ 30 ਤਰੀਕ ਦੀ ਮੀਟਿੰਗ ਜਿਹੜੀ ਆ ਉਹ ਸਮੁੱਚੇ ਸਮਾਜ ਦੀ ਰੱਖੀ ਗਈ, ਜਿਸ ਵਿੱਚ ਸਾਰੇ ਸਮਾਜ ਦੇ ਧਰਮਾਂ ਦੇ ਲੋਕ ਜਿਹੜੇ ਆ ਜੋ Ravidassia Samaj ਨਾਲ ਸੰਬੰਧਿਤ ਆ, ਭਗਵਾਨ ਵਾਲਮੀਕੀ ਮਹਾਰਾਜ ਨਾਲ ਸੰਬੰਧਿਤ ਆ, ਸਾਰੇ ਜਿਹੜੇ ਆ ਹਰ ਜ਼ਿਲ੍ਹੇ ਦੇ ਵਿੱਚੋਂ, ਪੰਜਾਬ ਦੇ ਹਰ ਜ਼ਿਲ੍ਹੇ ਦੇ ਵਿੱਚੋਂ ਅਤੇ ਗੁਰੂ ਰਵਿਦਾਸ ਟਾਈਗਰ ਫੋਰਸ ਦੇ ਸਾਰੇ ਸਾਥੀ ਪਹੁੰਚੇ ਆ। ਸੋ 10,000 ਤੋਂ ਉੱਪਰ ਜਿਹੜੇ ਅੱਜ ਸੰਗਤ ਆ, ਸਾਰੀਆਂ ਜਥੇਬੰਦੀਆਂ, ਆਗੂ ਜ਼ਬਾਨ, ਸੰਤ ਸਮਾਜ ਸਾਰੇ ਪਹੁੰਚੇ, ਕਿਉਂਕਿ ਅਸੀਂ ਹਰ ਇੱਕ ਮਹਾਂਪੁਰਸ਼ ਦੇ ਨਾਲ ਵਿਚਾਰ ਵਟਾਂਦਰਾ ਕੀਤੀ, ਉਹਨਾਂ ਨੂੰ ਆਪਣੇ ਨਿਮਰ ਸਾਹਿਬ ਬੇਨਤੀ ਕੀਤੀ ਸੀ ਵੀ ਤੁਸੀਂ ਸੰਗਤਾਂ ਨੂੰ ਵੀ ਅਪੀਲ ਕਰੋ। ਇੱਦਾਂ ਹੀ ਡੇਰਾ ਸੱਚਖੰਡ ਬੱਲਾ ਮਹਾਰਾਜ ਨੇ, ਉਹਨਾਂ ਨੇ ਵੀ ਜਿਹੜਾ ਸਾਡੇ ਬਹੁਤ ਸਤਿਕਾਰਯੋਗ ਅੰਕਲ ਚੀਮਾ ਜੀ, ਉਹਨਾਂ ਨੂੰ ਕਿਹਾ ਗਿਆ ਸੀਗਾ ਅਤੇ ਬਾਬਾ ਸੁੱਖੀ ਸਾਡੇ ਨਾਲ ਬੈਠੇ ਆ, ਇਹਨਾਂ ਨੇ ਵੀ ਸੰਗਤਾਂ ਨੂੰ ਅਪੀਲ ਕੀਤੀ ਸੀ ਵੀ ਆਪਣੇ ਪਿੰਡਾਂ ਵਿੱਚ ਗੁਰਦੀਪ ਗਿਰੀ ਜੀ ਪਠਾਨਕੋਟ ਤੋਂ, ਸਾਡੇ ਭਗਵਾਨ ਵਾਲਮੀਕ ਆਸ਼ਰਮ ਜਿਹੜਾ ਉੱਥੇ ਦੇ ਸੰਤ ਗੁਰਧਾਰੀ ਨਾਥ ਜੀ, ਉਹਨਾਂ ਨੇ ਆਪਣੀ ਸੰਗਤ ਨੂੰ ਕਿਹਾ। ਉੱਗੀ ਚਿੱਟੀ ਤੋਂ ਸੰਤ ਪ੍ਰਗਟ ਨਾਥ ਜੀ, ਉਹਨਾਂ ਨੇ ਆਪਣੀ ਸੰਗਤ ਨੂੰ ਕਿਹਾ। ਇਸੇ ਤਰ੍ਹਾਂ ਸਾਡੇ ਫਗਵਾੜੇ ਦੇ ਵਿੱਚ ਸੰਤ ਮਹਿੰਦਰਪਾਲ ਜੀ ਪੰਡਵਾ, ਦੇਸਰਾਜ ਜੀ ਸੰਤ ਮਹਾਂਪੁਰਸ਼ ਅਤੇ ਸਾਰੇ ਮਹਾਂਪੁਰਸ਼ ਖਰਾੜਗੜ੍ਹ ਸਾਹਿਬ ਤੋਂ ਉੱਪਰਲੇ ਜਿਹੜੇ ਸੰਤ ਕੇਵਲ ਸਿੰਘ ਜੀ, ਉਹਨਾਂ ਨੇ 1000 ਬੰਦੇ ਦਾ ਲੰਗਰ ਦੀ ਪ੍ਰਬੰਧ ਕੀਤੀ ਅਤੇ ਉਹਨਾਂ ਨੇ ਵੀ ਵੀਡੀਓ ਪਾਈ ਸੀ। ਬਹੁਤ ਸਾਰੇ ਸਤਿਕਾਰਯੋਗ ਸੰਤ ਸਮਾਜ ਨੇ ਸਾਰੇ ਕੀਤੀ ਅਤੇ ਨਾਲ ਸਾਡੇ ਕਾਂਚੀ ਟੀਵੀ ਤੋਂ ਸਾਡੇ ਕਮਲਜੀਤ ਬੰਗਾ ਜੀ ਭਾਈ, ਜੋ ਹਰ ਇੱਕ ਮੂਵਮੈਂਟ ਨਾਲ ਸਾਡੇ ਨਾਲ ਹੀ ਚੱਲਦੇ ਆ, ਗੁਰੂ ਰਵਿਦਾਸ ਟਾਈਗਰ ਫੋਰਸ ਦੇ ਨਾਲ ਹੀ ਚੱਲਦੇ ਆ। ਜਦੋਂ ਕਿਤੇ ਅਸੀਂ ਉਹਨਾਂ ਨੂੰ ਕਹਿੰਦੇ ਆ ਤੇ ਉਹ ਕਾਂਚੀ ਟੀਵੀ ਤੋਂ ਸਾਡਾ ਤਹਿ ਦਿਲੋਂ ਧੰਨਵਾਦ ਵੀ ਕਰਦੇ ਆ, ਸਾਨੂੰ ਮਾਲੀ ਸਹਾਇਤਾ ਵੀ ਜਿਹੜੀ ਆ ਉਹ ਨਾਲ ਹੀ ਕਰਦੇ ਆ। ਸੋ ਅੱਜ ਜਿਹੜਾ UAE committee ਦੇ ਵਿੱਚ ਸਾਡੇ ਸਾਥੀਆਂ ਨੇ ਸਾਨੂੰ 5 ਬੱਸਾਂ ਦੀ ਜਿਹੜੀ ਸੇਵਾ ਆ ਉਹ ਦਿੱਤੀ ਗਈ। ਸੰਤ ਆਪਣੇ ਜਿਹੜੇ ਨਿਰਮਲ ਜੀ ਅਤੇ ਰਾਮਪਾਲ ਜੀ ਅਤੇ ਇਸ ਤਰ੍ਹਾਂ ਸ਼੍ਰੀ ਗੁਰੂ ਰਵਿਦਾਸ ਗਲੋਬਲ ਆਰਗੇਨਾਈਜੇਸ਼ਨ ਜੋ ਇਟਲੀ ਅਤੇ ਫਰਾਂਸ ਦੇ ਅਤੇ ਯੂਰਪ ਦੇ ਹਰ ਗੁਰੂ ਘਰ ਜਿਹੜੇ ਗੁਰੂ ਰਵਿਦਾਸ ਮਹਾਰਾਜ ਨੂੰ ਦੇ ਨਾਲ ਸੰਬੰਧਿਤ ਗੁਰੂ ਘਰ ਆ, ਉਹਨਾਂ ਦੀ ਸਾਂਝੀ ਮੀਟਿੰਗ ਜਿਹੜੀ ਆ ਘੱਟੋ ਘੱਟ 28 ਦੇਸ਼ਾਂ ਦੀ ਜਿਹੜੀ ਉਹਦੇ ਮੀਟਿੰਗ ਦੇ ਵਿੱਚ ਹਿੱਸਾ ਲਿਆ ਗੁਰੂ ਘਰਾਂ ਦੀ ਕਮੇਟੀ ਨੇ। ਉਹਨਾਂ ਨੇ ਵੀ 5 ਬੱਸਾਂ ਦੀ ਸੇਵਾ ਕੀਤੀ ਆ। 10 ਜਿਹੜੀਆਂ ਬੱਸਾਂ ਆ ਉਹ ਆਪਾਂ ਗੁਰੂ ਰਵਿਦਾਸ ਟਾਈਗਰ ਫੋਰਸ ਨੇ ਜਿਹੜੀਆਂ ਉਹ ਆਪਣੇ ਜਿਹੜਾ ਮਾਧਿਅਮ ਰਾਹੀਂ ਕੀਤੀਆਂ, ਜਿਸ ਵਿੱਚ ਬਹੁਤ ਸਾਡੇ ਸਾਥੀ ਸਾਡੇ ਸੀਗੇ ਫਗਵਾੜੇ ਦੇ, ਜਲੰਧਰ ਦੇ, ਜੋ ਇਹਨਾਂ ਨੇ ਆਪਣੀ ਜਿਹੜਾ ਵੀ ਹੈਗਾ ਮਾਲੀ ਸਹਾਇਤਾ ਕਰਕੇ ਸਾਨੂੰ ਯੋਗਦਾਨ ਦਿੱਤਾ ਅਤੇ ਉਹਨਾਂ ਦੇ ਵੀ ਨਾਮ ਮੈਂ ਬੋਲਣਾ ਚਾਹੁੰਦਾ ਸੀ, ਪਰ ਉਹਨਾਂ ਨੇ ਵਚਨ ਦਵਾਇਆ ਗੁਰੂ ਰਵਿਦਾਸ ਮਹਾਰਾਜ ਦਾ ਵੀ ਤੁਸੀਂ ਸਾਡਾ ਨਾਂ ਨਹੀਂ ਬੋਲਣਾ, ਅਸੀਂ ਸਰਬ ਤੇ ਸਰਬ ਗੁਰੂ ਰਵਿਦਾਸ ਟਾਈਗਰ ਫੋਰਸ ਨੂੰ ਪਿਆਰ ਕਰਦੇ ਹਾਂ, ਅਸੀਂ ਤੁਹਾਨੂੰ ਦਿੱਤਾ ਆ ਅਤੇ ਗੁਰੂ ਰਵਿਦਾਸ ਮਹਾਰਾਜ ਦੇ ਮਿਸ਼ਨ ਨੂੰ ਗੁਪਤ ਦਾਨ ਦਿੱਤਾ। ਸੋ ਉਹਨਾਂ ਦਾ ਵੀ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਅਤੇ ਜਿਹੜੇ ਇੱਥੇ ਸਾਥੀ ਪਹੁੰਚੇ ਹਰ ਸਟੇਟ ਤੋਂ, ਮੈਂ ਸਾਰਿਆਂ ਦਾ ਤਹਿ ਦਿਲੋਂ ਆਭਾਰੀ ਹਾਂ, ਜਿਹੜਾ ਗੁਰੂ ਰਵਿਦਾਸ ਮਹਾਰਾਜ ਦੇ ਮਿਸ਼ਨ 'ਤੇ ਅਤੇ ਹਰ ਦੇ ਬੈਨਰ ਥੱਲੇ ਇਕੱਠੇ ਹੋ ਕੇ ਅੱਜ ਜਿਹੜਾ ਰਵਿਦਾਸੀਆ ਸਮਾਜ ਦੀ ਹੋਂਦ ਨੂੰ ਬਚਾਉਣ ਲਈ ਅੱਜ ਇਕੱਠੇ ਹੋਏ ਆ। ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਅੱਜ ਜਿੱਤ ਜਿਹੜੀ ਆ ਉਹ ਸਮੁੱਚੇ ਸਮਾਜ ਦੀ, ਹਰ ਇੱਕ ਜਥੇਬੰਦੀ ਦੀ, ਸੰਤ ਸਮਾਜ ਦੀ ਅਤੇ ਗੁਰੂ ਰਵਿਦਾਸ ਮਹਾਰਾਜ ਦੇ ਜਿਹੜਾ ਲੋਕ ਆ ਜਿਹੜਾ ਦਿਲੋਂ ਪਿਆਰ ਕਰਦੇ ਆ, ਇਹ ਸਾਰੀ ਜਿਹੜੀ ਜਿੱਤ ਆ ਇਹ ਸਾਡੇ ਸਮੁੱਚੇ ਸਮਾਜ, ਰਵਿਦਾਸੀਆ ਸਮਾਜ, ਵਾਲਮੀਕ ਸਮਾਜ ਦੀ ਜਿੱਤ ਆ, ਜਿਹੜੀ ਲੜਾਈ ਵਿੱਚ ਆਪਾਂ ਸਾਰੇ ਸਾਥੀ ਇਕੱਠੇ ਹੋਏ। ਤਾਂ ਹੀ ਗੁਰੂ ਰਵਿਦਾਸ ਮਹਾਰਾਜ ਨੇ ਬੇਗਮਪੁਰੇ ਦੀ ਵੀ ਗੱਲ ਕੀਤੀ ਸੀ ਅਤੇ ਜਿਹੜੀ ਮਧੂ ਮੱਖੀਆਂ ਦੀ ਗੱਲ ਆ ਉਹ ਇਹੀ ਆ ਵੀ ਆਪਾਂ ਜਦੋਂ ਇਕੱਠੇ ਹੋਵਾਂਗੇ ਤਾਂ ਸੰਘਰਸ਼ ਜਿਹੜਾ ਕਾਮਯਾਬ ਹੋਊਗਾ। ਜਦੋਂ ਆਪਾਂ 6743 ਜਾਤਾਂ 'ਚ ਵੰਡੇ ਰਵਾਂਗੇ ਤਾਂ ਸਾਨੂੰ ਕਦੀ ਜਿੱਤ ਨਹੀਂ ਮਿਲਣੀ। ਸੋ ਅੱਜ ਜਿਹੜੀ ਏਕਤਾ ਦਾ ਸਬੂਤ ਦਿੱਤਾ, ਆਪਾਂ ਸਾਰੇ ਇਕੱਠੇ ਹੋਏ ਆ, ਸਾਰਿਆਂ ਜਿੱਤ ਆ। ਸੋ ਮੈਂ ਸਾਰਿਆਂ ਦਾ ਪਹੁੰਚਣ ਦੇ ਤਹਿ ਦਿਲੋਂ ਧੰਨਵਾਦ ਕਰਦਾ ਇੱਥੇ ਪਹੁੰਚਣ ਦੇ ਸਾਰਿਆਂ ਨੂੰ। ਜੈ ਗੁਰਦੇਵ, ਧੰਨ ਗੁਰਦੇਵ।
ਅੱਜ ਪਹਿਲਾਂ ਤਾਂ ਜਦੋਂ ਮੀਟਿੰਗ ਇੱਥੇ ਸ਼ੁਰੂ ਕੀਤੀ ਆ, ਜਦੋਂ ਅਸੀਂ ਵੀ ਲੇਟ ਹੋ ਗਏ, ਕਈ ਸਾਥੀ ਸਾਡੇ ਨਾਲ ਸੀਗੇ, ਤਾਂ ਕੋਈ ਵੀ ਗਵਰਨਰ ਹਾਊਸ ਦੇ ਵਿੱਚੋਂ ਕੋਈ ਸੀਨੀਅਰ ਅਧਿਕਾਰੀ ਨਹੀਂ ਆਇਆ ਸੀ। ਤੇ ਜਦੋਂ Sant Kulwant ਰਾਮ ਮਹਾਰਾਜ ਨੇ ਆਦੇਸ਼ ਦਿੱਤਾ ਵੀ ਆਪਾਂ ਸਾਰੇ ਸੜਕਾਂ 'ਤੇ ਜਾਓਗੇ, ਤੇ ਉਹਦੇ ਵਿੱਚ ਆਪਾਂ ਕਿਹਾ ਸੀ ਵੀ ਸਾਰੇ ਜਿਹੜੇ ਆ, ਜਿੰਨੇ ਚਿਰ ਕੋਈ ਉੱਚ ਅਧਿਕਾਰੀ ਜਾਂ ਗਵਰਨਰ ਹਾਊਸ 'ਚੋਂ ਸੀਨੀਅਰ ਅਧਿਕਾਰੀ ਨਹੀਂ ਆਉਂਦਾ, ਸਾਡਾ ਮੰਗ ਪੱਤਰ ਆ ਕੇ ਸੜਕ ਦੇ ਉੱਪਰ, ਦੇਖੋ ਗੁਰੂ ਘਰ ਦੇ ਵਿੱਚ ਜੇਕਰ ਉਹ ਚੰਗੇ ਹੁੰਦੇ ਤਾਂ ਜਿੱਥੇ ਆਪਣੀ ਮੀਟਿੰਗ ਚੱਲਦੀ ਸੀ, ਇੱਥੇ ਕੋਈ ਸੀਨੀਅਰ ਅਧਿਕਾਰੀ ਜਿਹੜਾ ਗਵਰਨਰ ਹਾਊਸ 'ਚੋਂ ਆ ਜਾਂਦਾ ਤੇ ਇੱਥੇ ਵੀ ਮਾਣ ਸਨਮਾਨ ਬਣਨਾ ਸੀ ਵੀ ਗੁਰੂ ਘਰ ਉਹ ਪਹੁੰਚਾ। ਪਰ ਉਹੀ ਗੱਲ ਆ ਜਾਂਦੀ ਹੈ ਕਿਤੇ ਨਾ ਕਿਤੇ, ਜਦੋਂ ਉਹ ਦੇਖਦੇ ਆ ਵੀ ਜਾਣਾ ਕਿੱਥੇ ਆ, ਜਾਣ ਤੋਂ ਬਾਅਦ ਵੀ ਕਹਿੰਦੇ ਵੀ ਗੁਰੂ ਰਵਿਦਾਸ ਮਹਾਰਾਜ ਦੇ ਗੁਰੂ ਘਰ ਜਾਣਾ ਜਾਂ ਭਗਵਾਨ ਬਾਲੀ ਮਹਾਰਾਜ ਗੁਰੂ ਘਰ ਜਾਣਾ, ਕਿਤੇ ਨਾ ਕਿਤੇ ਜਾਤ ਜਿਹੜੀ ਹੁੰਦੀ ਨਾ, ਉਹ ਜਿਹੜਾ ਜਾਤ ਕਰਕੇ ਜਿਹੜੇ ਸੀਨੀਅਰ ਅਧਿਕਾਰੀ ਆ ਉਹ ਯੂਟੀ ਦੇ ਮੈਨੂੰ ਲੱਗਦਾ ਨਹੀਂ ਆਉਂਦੇ। ਸੜਕ 'ਤੇ ਆਉਣ ਨੂੰ ਤਿਆਰ ਹੋ ਗਏ, ਪਰ ਗੁਰੂ ਰਵਿਦਾਸ ਮਹਾਰਾਜ ਦੇ ਗੁਰੂ ਘਰ ਆਉਣ ਨੂੰ ਤਿਆਰ ਨਹੀਂ ਸੀ। ਚਲੋ ਫਿਰ ਵੀ ਗੁਰੂ ਘਰ ਆਪਣੇ ਸੜਕ ਦੇ ਉੱਪਰ ਜਦੋਂ ਸੰਘਰਸ਼ ਕੀਤਾ ਤੇ ਸੀਨੀਅਰ ਅਧਿਕਾਰੀ ਗਏ ਆ, ਉਹਨਾਂ ਨੇ ਬਾਈਟ ਵਿੱਚ ਵੀ ਕਿਹਾ ਜਿਹੜਾ ਗੁਰੂ ਘਰ ਜਿਹੜੇ 106 ਦੇ ਸੀਗੀ, ਆਪਾਂ ਨਾ ਆਪਣੇ ਗੁਰੂ ਘਰ 2 ਦੀ ਗੱਲ ਕੀਤੀ ਸੀ ਅਤੇ 7 ਭਗਵਾਨ ਬਾਲੀ ਮਹਾਰਾਜ ਦੇ ਮੰਦਰਾਂ ਦੀ ਗੱਲ ਕੀਤੀ ਸੀ। ਉਹਨਾਂ ਨੇ ਕਿਹਾ ਵੀ ਇਹ ਗੁਰੂ ਘਰ ਜਿਹੜੇ ਨਹੀਂ ਢਾਏ ਜਾਣਗੇ, ਇਹਨਾਂ ਦੀ ਜਿਹੜੀ ਕਾਰਵਾਈ ਆ ਉਹਨੂੰ ਖਤਮ ਕੀਤਾ ਜਾਂਦਾ ਆ, ਕੋਈ ਅੱਗੇ ਤੋਂ ਇੱਦਾਂ ਦੀ ਕਾਰਵਾਈ ਜਿਹੜੀ ਨਹੀਂ ਹੋਊਗੀ, ਤਾਂ ਜੋ ਇਹ ਗੁਰੂ ਘਰ ਇੱਦਾਂ ਹੀ ਜਿਹੜਾ ਗੁਰੂ ਘਰ ਆ ਉਹ ਬਣਿਆ ਰਹੂਗਾ। ਅੱਗੇ ਤੋਂ ਵੀ ਜਿਹੜਾ ਇਹਨੂੰ ਵਧੀਆ ਸੁੰਦਰ ਢੰਗ ਦੇ ਨਾਲ ਆਪਾਂ ਸਾਰੇ ਸਾਥੀ, ਇੱਕ ਹੋਰ ਤੁਹਾਡੇ ਮਾਧਿਅਮ ਰਾਹੀਂ ਅਪੀਲ ਕਰਨਾ ਚਾਹੁੰਦਾ ਵੀ ਜਿਹੜੇ ਸਾਥੀ ਇੱਥੇ ਪਹੁੰਚੇ ਆ, ਇਸ ਗੁਰੂ ਘਰ ਨੂੰ ਆਪਾਂ ਵਧੀਆ ਤਰੀਕੇ ਦੇ ਨਾਲ ਬਣਾ ਸਕੀਏ, ਤਾਂ ਜੋ ਹੋਰ ਵੀ ਇਹਦਾ ਸੁੰਦਰੀਕਰਨ ਕਰਕੇ ਇੱਥੇ ਮਹਾਰਾਜ ਦੀ ਜਿਹੜੀ ਮੂਰਤੀ ਵੀ ਸਥਾਪਿਤ ਆ ਤੇ ਆਉਣ ਵਾਲੇ ਸਮੇਂ ਦੇ ਵਿੱਚ ਇੱਥੇ ਅੰਮ੍ਰਿਤ ਬਾਣੀ ਦਾ ਪ੍ਰਕਾਸ਼ ਵੀ ਜਿਹੜਾ ਆਪਾਂ ਛੇਤੀ ਕਰਾਂਗੇ, ਕਿਉਂਕਿ ਇੱਥੇ ਵਧੀਆ ਗੁਰੂ ਘਰ ਉੱਪਰ ਗੁੰਮਟ ਬਣਾ ਕੇ ਪਹਿਲਾਂ ਉਹਦੀ ਤਿਆਰੀ ਮੁਕੰਮਲ ਕਰ ਲਈ ਵੀ ਸਾਨੂੰ ਕੋਈ ਕਵੇ ਨਾ ਵੀ ਜਿਹੜੀ ਮਰਿਆਦਾ ਆ ਉਹ ਅੰਮ੍ਰਿਤ ਬਾਣੀ ਦੀ ਪੂਰੀ ਨਹੀਂ ਹੁੰਦੀ। ਸੋ ਪਹਿਲਾਂ ਆਪਾਂ ਸਾਰੀ ਮਰਿਆਦਾ ਨੂੰ ਦੇਖਦੇ ਹੋਏ ਜਦੋਂ ਪੂਰੇ ਹੋ ਗਈ, ਉਸੇ ਟਾਈਮ ਆਪਾਂ ਇੱਥੇ ਦੀ ਕਮੇਟੀ ਨਾਲ, ਸਾਰੀ ਸੰਗਤ ਨਾਲ ਵਿਚਾਰ ਵਟਾਂਦਰਾ ਕਰਦੇ, ਸਾਰੇ ਸਹਿਮਤੀ ਲੈ ਕੇ ਸਾਰਿਆਂ ਨਾਲ ਪਿਆਰ ਸਤਿਕਾਰ ਦੇ ਨਾਲ ਇੱਥੇ ਅੰਮ੍ਰਿਤ ਬਾਣੀ ਜਿਹੜੀ ਆ ਗੁਰੂ ਰਵਿਦਾਸ ਮਹਾਰਾਜ ਦੀ ਰੱਖਣ ਨੂੰ ਰੱਖਾਂਗੇ। ਸੋ ਸਾਰਿਆਂ ਨੂੰ ਇੰਨੀ ਬੇਨਤੀ ਕਰਦਾ, ਜਿਹੜੇ ਸਾਥੀ ਪਹੁੰਚੇ ਆ, ਮੈਂ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਕਰਦਾ। ਫਿਰ ਦੁਬਾਰਾ ਸਾਰਿਆਂ ਨੂੰ ਸਾਡੇ 22 ਲਾਈਵ ਚੈਨਲ ਦਾ, ਜਿਹੜੇ ਹਰ ਇੱਕ ਜਿਹੜੀ ਨਿਊਜ਼ ਆ ਸਾਡੇ ਸਮਾਜ ਦੀ ਲਾਉਂਦੇ ਆ, ਸਾਡੇ ਯੋਗਰਾਜ ਜੱਸਲ ਜੀ, ਸੋ ਇਹਨਾਂ ਨੇ ਵੀ ਜਦੋਂ ਵੀ ਅਸੀਂ ਕਹੀਦਾ ਸਾਡੇ ਸਮਾਜ ਦੀ ਆਵਾਜ਼ ਨੂੰ ਚੁੱਕਦੇ ਆ। ਦੋਨੇ ਜਿਹੜੇ ਚੈਨਲਾਂ ਦਾ ਮੈਂ ਤਹਿ ਦਿਲੋਂ ਧੰਨਵਾਦ ਕਰਦਾ। ਦਿਲਬਾਗ ਸੱਲਣ ਜੀ ਵੀ ਜਿਹੜੇ ਆਏ ਸੀਗੇ, ਉਹਨਾਂ ਦਾ ਤਹਿ ਦਿਲੋਂ ਧੰਨਵਾਦ। ਸਾਡੇ ਵੀਰ ਜੀ ਆਪਾਂ ਪਹਿਲੀ ਵਾਰੀ ਮਿਲੇ ਆ, ਇਹ ਵੀ ਜਿਹੜੇ ਲਾਈਵ ਕਰ ਰਹੇ ਆ, ਸੋ ਇਹਨਾਂ ਦਾ ਵੀ ਮੀਡੀਆ ਰਾਹੀਂ ਸਾਰੇ ਚੈਨਲ ਜਿੰਨੇ ਵੀ ਪੱਤਰਕਾਰ ਨਿਊਜ਼ ਵਾਲੇ ਪਹੁੰਚੇ ਆ, ਸਾਰਿਆਂ ਦਾ ਤਹਿ ਦਿਲੋਂ ਧੰਨਵਾਦ। ਆਹ ਜਿੱਤ ਜਿਹੜੀ ਆ ਰਵਿਦਾਸੀਆ ਸਮਾਜ ਦੀ ਜਿੱਤ ਆ, ਸਾਰਿਆਂ ਨੂੰ ਬਹੁਤ ਬਹੁਤ ਵਧਾਈਆਂ। ਕਾਂਚੀ ਟੀਵੀ ਤੇ ਸਾਡੇ ਪਿੱਛੇ ਮੈਂ ਪਹਿਲਾਂ ਦੱਸਤਾ, ਸੋ ਇਹਨਾਂ ਦਾ ਬਹੁਤ ਬਹੁਤ ਧੰਨਵਾਦ। ਸੋ ਸਾਰਿਆਂ ਨੂੰ ਜੈ ਗੁਰਦੇਵ, ਧੰਨ ਗੁਰਦੇਵ, ਜੈ ਭੀਮ, ਜੈ ਭਾਰਤ।